ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਕੁਲਵੰਤ ਕੌਰ ਪੀੜਤ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੀੜਤ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੀ, ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਦਾ ਪ੍ਰਧਾਨ ਨਾਤੇ ਤੇ ਮੈਂ ਬੋਲਦਾ ਵੀ ਅੱਜ 2 ਸਾਲ 20 ਦਿਨ ਬੀਤ ਚੁੱਕੇ ਨੇ, ਇੱਥੇ ਧਰਨਾ ਚੱਲਦਾ ਭੈਣ ਕੁਲਵੰਤ ਕੌਰ ਦੇ ਸੰਬੰਧ ਦੇ ਵਿੱਚ। ਅਸੀਂ ਪਹਿਲਾਂ ਵੀ ਇਹ ਗੱਲ ਕਹਿੰਦੇ ਸੀਗੇ ਵੀ ਕਾਨੂੰਨ ਦੋ ਆ, ਇੱਕ ਕਾਨੂੰਨ ਨਹੀਂ ਸਰਕਾਰਾਂ ਦਾ, ਨਾ ਕਦੇ ਵੀ ਸਰਕਾਰਾਂ ਦੇ ਦੋ ਕਾਨੂੰਨ ਹੁੰਦੇ, ਇੱਕ ਕਾਨੂੰਨ ਹੁੰਦਾ ਵਾ, ਕਿਉਂ ਦੋ ਹੀ ਚੱਲਦੇ ਨੇ, ਚਾਹੇ ਉਹ ਸਰਕਾਰ ਸੈਂਟਰ ਦੀ ਹੋਵੇ, ਚਾਹੇ ਉਹ ਪੰਜਾਬ ਦੀ ਹੋਵੇ। ਕਿਉਂ ਇੱਕ ਜਿਹੜਾ ਪਰਿਵਾਰ ਆ, ਪੀੜਤ ਪਰਿਵਾਰ, ਉਹ ਤਾਂ ਇਹਨਾਂ ਨੇ ਕਰ ਲਿਆ ਦਾਖਲ, FIR ਦੇ ਵਿੱਚ ਸ਼ਾਮਲ ਕਰ ਲਿਆ। ਦੂਜਾ ਜਿਹੜਾ ਪਰਿਵਾਰ ਆ, ਪੀੜਤ ਪਰਿਵਾਰ, ਉਹ ਵੀ ਬਰਾਬਰ ਦਾ, ਉਹ ਇਹਨਾਂ ਨੇ FIR ਚੋਂ ਬਾਹਰ ਕਰਤਾ। ਅਸੀਂ ਬਾਰ-ਬਾਰ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਦੋਨੇ ਪਰਿਵਾਰ ਪੀੜਤ ਆ, ਦੋਨੇ FIR ਦੇ ਵਿੱਚ ਦਾਖਲ ਹੋਣੇ ਚਾਹੀਦੇ ਨੇ। ਕਿਉਂ 15 ਸਾਲ ਤੋਂ ਉਹ ਵੀ ਜੂਝ ਰਹੇ ਨੇ, ਬਰਾਬਰ ਦੇ ਪੀੜਤ ਪਰਿਵਾਰ ਆ, ਓਨਾ ਹੀ ਦੁੱਖ ਉਹਨਾਂ ਨੂੰ ਆ, ਓਨਾ ਹੀ ਇਹਨਾਂ ਨੂੰ ਆ। ਜਿਹੜੀ ਸਾਡੀ ਦੂਜੀ ਮੰਗ ਆ ਵੀ ਮਾਤਾ ਨੂੰ ਪੈਨਸ਼ਨ ਲੱਗੇ, ਕਿਉਂ ਬੁਢੇਪੇ ਦੇ ਵਿੱਚ ਟਾਈਮ ਕੱਢਣਾ ਬਹੁਤ ਔਖਾ। ਤੀਜੀ ਗੱਲ ਮੇਰੀ ਇਹ ਆ ਵੀ ਜਿਹੜੇ ਪੀੜਤ ਪਰਿਵਾਰ ਆ, ਵੀ ਇੱਕ ਪਰਿਵਾਰ ਦੇ ਜੀਅ ਨੂੰ ਨੌਕਰੀ ਜ਼ਰੂਰੀ ਚਾਹੀਦੀ ਆ, ਵੀ ਨੌਕਰੀ ਦੇਣੀ ਚਾਹੀਦੀ ਆ। ਕਿਉਂ 15 ਸਾਲ ਤੋਂ ਹੋ ਗਏ, ਖਰਚਾ ਬਹੁਤ ਆ, 2 ਸਾਲ 20 ਦਿਨ ਇੱਥੇ ਹੋ ਗਏ ਬੈਠਿਆਂ ਨੂੰ, ਜਿਹਦੇ ਵਿੱਚ ਹਜ਼ਾਰਾਂ ਖਰਚਾ ਇਹਨਾਂ ਦਾ ਆਉਂਦਾ। ਕਿਉਂ ਅਸੀਂ ਮੰਗ ਕਰਦੇ ਵੀ ਘੱਟ ਤੋਂ ਘੱਟ 10 ਕਰੋੜ ਰੁਪਈਆ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ BNMMU C2 Jagraon. ਦੋਸਤੋ, ਭੈਣੋ, ਵੀਰੋ, ਅਸੀਂ ਉਸ ਧਰਨੇ ਦੇ ਮੂਹਰੇ ਖੜ੍ਹੇ ਆਂ ਜਿਹੜਾ ਇਨਸਾਫ ਦੀ ਖਾਤਰ 2 ਸਾਲ ਤੋਂ ਉੱਤੇ ਟਾਈਮ ਲੰਘ ਚੱਲਿਆ। ਕੁਲਵੰਤ ਕੌਰ ਦੇ ਕਾਤਲ ਗੁਰਿੰਦਰਵਾਲ ਤੇ ਉਹਦੇ ਸਹਿ ਦੋਸ਼ੀ, ਜਿਨ੍ਹਾਂ ਨੇ ਉਹਨੂੰ ਕੋਹ ਕੋਹ ਕੇ ਇਹੋ ਜਿਹਾ ਤਸ਼ੱਦਦ ਕੀਤਾ, ਮੰਜੇ ਤੇ ਪਾਤਾ ਤੇ 15 ਸਾਲ ਉਹ ਇਹ ਜ਼ੁਲਮ ਸਹਾਰਦੀ ਹੋਈ ਰੱਬ ਨੂੰ ਪਿਆਰੀ ਹੋ ਗਈ। ਪਰ ਇਨਸਾਫ ਇਹ 2 ਸਾਲ ਤੋਂ ਅਸੀਂ ਪਿੱਟ ਸਿਆਪਾ ਆ ਪੁਲਿਸ ਦਾ, ਪ੍ਰਸ਼ਾਸਨ ਦਾ, ਸਰਕਾਰ ਦਾ ਉਹ ਦਫ਼ਤਰ ਕਿਹੜਾ ਜਿੱਥੋਂ ਤੱਕ ਪਹੁੰਚ ਨਹੀਂ ਕੀਤੀ? ਇੰਨੀਆਂ ਚਿੱਠੀ ਪੱਤਰ ਲਿਖਿਆ, ਕਿਤੇ ਕੋਈ ਅਜੇ ਤੱਕ ਆਊਟਪੁੱਟ ਨਹੀਂ ਆਈ। ਜੇ ਥੋੜ੍ਹਾ ਜਿਹਾ ਹੰਗਾਰਾ ਮਿਲਿਆ ਤਾਂ ਨੈਸ਼ਨਲ ਐਸਸੀ ਕਮਿਸ਼ਨ ਦਿੱਲੀ ਤੋਂ ਮਿਲਿਆ। ਉਹਨਾਂ ਨੇ ਸਾਡੇ ਹੱਕ ਵਿੱਚ ਕਈ ਆਰਡਰ ਕੀਤੇ ਆ ਔਰ ਉਹਦੇ ਆਰਡਰਾਂ ਦੇ ਜ਼ਰੀਏ ਹੀ ਥੋੜ੍ਹਾ ਜਿਹਾ ਮੁਆਵਜ਼ਾ ਮਿਲਿਆ। ਉਹਨਾਂ ਨੇ ਬਾਕੀ ਹੁਕਮ ਉਹਨਾਂ ਦੇ ਅਜੇ ਪੈਂਡਿੰਗ ਪਏ ਆ, ਪੈਨਸ਼ਨ ਦਾ, ਨੌਕਰੀ ਦਾ। ਤੇ ਦੂਜੀ ਧਿਰ ਨੂੰ ਜਿਹੜੀ ਮਨਪ੍ਰੀਤ ਕੌਰ ਧਾਲੀਵਾਲ ਆ, ਉਹਨੂੰ ਵੀ ਇਹ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਉਹਦਾ ਨਾਂ ਹੀ ਕਿਤੇ ਗਾਇਬ FIR ਤੋਂ, ਜਦੋਂ ਕਿ ਉਹ ਸਭ ਤੋਂ ਵੱਧ ਪੀੜਤ ਆ, ਸਭ ਤੋਂ ਵੱਧ ਦਰਦ ਉਹਨੇ ਹੰਢਾਇਆ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਪੁਲਿਸ ਨੂੰ ਕਿ ਉਹਦੀ ਸਪਲੀਮੈਂਟਰੀ ਹੈ ਜਿਹੜੀ FIR ਫੌਰੀ ਤੌਰ ਤੇ ਮੁਕੱਦਮੇ ਦੇ ਵਿੱਚ ਦਰਜ ਕੀਤੀ ਜਾਵੇ ਤੇ ਜੋ ਬਣਦੇ ਆ ਸਹੂਲਤਾਂ ਬਣਦੀਆਂ, ਜੋ ਐਸਸੀ ਕਮਿਸ਼ਨ ਵੱਲੋਂ ਲਾਗੂ ਕੀਤੀਆਂ ਗਈਆਂ, ਹੁਕਮ ਆਏ ਆ, ਉਹ ਉਹਨੂੰ ਵੀ ਮਿਲਣੇ ਚਾਹੀਦੇ ਆ। ਸੋ ਮੈਂ ਇਹਨਾਂ ਗੱਲਾਂ ਨਾਲ ਹੀ ਇਹ ਚਾਹੁੰਦਾ ਕਿ ਇਹ ਧਰਨਾ ਉਨੀ ਦੇਰ ਖਤਮ ਨਹੀਂ ਹੋਊਗਾ ਜਿੰਨੀ ਦੇਰ ਪੀੜਤ ਪਰਿਵਾਰ ਨੂੰ, ਮਨਪ੍ਰੀਤ ਕੌਰ ਨੂੰ ਇਨਸਾਫ ਨਹੀਂ ਮਿਲਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿੱਖ ਜਥੇਬੰਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ। ਸੋ ਮੈਂ ਧੰਨਵਾਦੀ ਹਾਂ ਸਾਡੇ ਸਾਰੇ ਜੋ ਸੰਘਰਸ਼ ਨੂੰ, ਇਹ ਧਰਨੇ ਨੂੰ ਸਮਰਪਿਤ ਜੋ ਸਾਡੇ ਸਾਥੀ ਨੇ, ਮੇਰੀਆਂ ਬਜ਼ੁਰਗ ਮਾਤਾਵਾਂ, ਭੈਣਾਂ, ਸਾਰੇ ਸਾਥੀ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਮੇਸ਼ਾ ਇਹ ਸੰਘਰਸ਼ ਨੂੰ ਜਾਰੀ ਰੱਖਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ। ਚੜ੍ਹਦੇ ਦਿਨ ਨਵੇਂ ਹੌਸਲੇ ਨਾਲ ਸੰਘਰਸ਼ ਦੀ ਰੂਪਰੇਖਾ ਦੇ ਮੁਤਾਬਕ ਸੰਘਰਸ਼ ਨੂੰ ਸਮਰਪਿਤ ਰਹੇ ਨੇ। ਸੋ ਇਹ ਵਾਜਬ ਵੀ ਆ, ਕਿਉਂਕਿ ਸਾਡਾ ਇੱਕ ਇਤਿਹਾਸ ਆ, ਸਾਡਾ ਸਿੱਖ ਕੌਮ ਦਾ, ਸਾਡਾ ਪੰਜਾਬੀਆਂ ਦਾ, ਕਿ ਅਸੀਂ ਜ਼ਬਰ ਜ਼ੁਲਮ ਕਦੇ ਮਤਲਬ ਸਿਰ ਝੁਕਾ ਕੇ ਨਹੀਂ ਮਨਜ਼ੂਰ ਕੀਤਾ, ਐਕਸੈਪਟ ਨਹੀਂ ਕੀਤਾ ਇਹਨੂੰ। ਅਸੀਂ ਇਹਦੇ ਬਰਖਲਾਫ ਹਮੇਸ਼ਾ ਆਵਾਜ਼ ਬੁਲੰਦ ਕੀਤੀ ਹੈ। ਸੋ ਅੱਜ 2 ਸਾਲ ਤੋਂ ਉੱਪਰ ਹੋ ਗਏ ਆ ਪੀੜਤ ਪਰਿਵਾਰ ਨੂੰ ਨਿਆਂ ਮੰਗਦਿਆਂ ਤੇ, ਪਰ ਜਦ ਕਿ ਪ੍ਰਸ਼ਾਸਨ ਦੇ ਕੰਨ ਤੇ ਤੱਕ ਮੈਨੂੰ ਨਹੀਂ ਲੱਗਦਾ ਵੀ ਪਰਿਵਾਰ ਨੂੰ ਉਹਨਾਂ ਨੇ ਆਪਣੀ ਕਾਨੂੰਨ ਵਿਵਸਥਾ ਦੇ ਵਿੱਚ ਕੋਈ ਯਕੀਨ ਨੂੰ ਮਤਲਬ ਬਣਾਇਆ ਵਾ, ਉਹਨਾਂ ਨੇ ਯਕੀਨੀ ਬਣਾਇਆ ਕਾਨੂੰਨ ਵਿਵਸਥਾ ਦੇ ਵਿੱਚ ਜੋ ਹੈਗੀ ਆ ਪਰਿਵਾਰ ਦੀ। ਤੇ ਜੋ ਮਨਪ੍ਰੀਤ ਸਿੰਘ ਧਾਲੀਵਾਲ ਜੀ ਨੇ, ਉਹਨਾਂ ਦਾ ਜੋ ਮਨਪ੍ਰੀਤ ਕੌਰ ਧਾਲੀਵਾਲ ਜੀ ਨੇ, ਉਹਨਾਂ ਦਾ ਜੋ ਪਰਿਵਾਰ ਦਾ ਜੋ ਪੀੜਤ ਨੇ, ਉਹ ਵੀ ਮੁੱਖ ਪੀੜਤ ਨੇ ਇਸ ਜੋ ਹੋਇਆ ਵਾ ਇਹ ਹਾਦਸਾ, ਜਾਂ ਇਹ ਕਹਿ ਲਓ ਵੀ ਕਤਲ ਹੀ, ਇਨਡਾਇਰੈਕਟਲੀ ਇੱਕ ਤਰ੍ਹਾਂ ਦਾ ਸਿੱਧੇ ਤੌਰ ਤੇ ਕਤਲ ਹੀ ਮੰਨਦੇ ਹੀ ਆਪਾਂ। 304 ਦੀ ਧਾਰਾ, ਮਰਡਰ ਦਾ ਅਟੈਂਪਟ ਸੀਗਾ ਉਹ। ਤੇ ਉਹਨਾਂ ਨੂੰ ਪਰਿਵਾਰ ਨੂੰ ਵੀ ਅਜੇ ਤੱਕ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਜੋ ਨਾਮ ਨੇ ਉਹ ਪੀੜਤਾਂ ਵਿੱਚ ਦਰਜ ਨਹੀਂ ਕੀਤੇ ਗਏ।
ਸੋ ਇਹ ਮੈਂ ਮੰਗ ਕਰਦਾ ਪਰ ਗੂੰਗੀਆਂ ਬੋਲੀਆਂ ਪਰ ਜਿਹੜੀਆਂ ਸਰਕਾਰਾਂ, ਪ੍ਰਸ਼ਾਸਨ ਤੋਂ ਕਿ ਇੱਦਾਂ ਹੱਥ ਤੇ ਹੱਥ ਧਰਿਆਂ ਨਹੀਂ ਸਰਨਾ। ਜੋ ਪੀੜਤਾਂ ਨੂੰ, ਉਹਨਾਂ ਨੂੰ ਪਰਿਵਾਰ ਨੂੰ ਇਨਸਾਫ ਦਿਓ। ਉਹਨਾਂ ਨਾਲ ਇਸ ਤਰ੍ਹਾਂ ਨਿਆਂ ਦੇ ਵਿੱਚ ਦੇਰੀ ਕਰਕੇ, ਨਿਆਂ ਦੇ ਵਿੱਚ ਕਾਣੀ ਵੰਡ ਕਰਕੇ, ਮਤਲਬ ਇੱਕ ਪਰਿਵਾਰ ਨੂੰ ਪੀੜਤ ਮੰਨ ਲਿਆ, ਦੂਜੇ ਨੂੰ ਨਹੀਂ ਮੰਨਦੇ, ਇਸ ਤਰ੍ਹਾਂ ਇਹ ਸਿਆਸੀ ਜੋ ਗੰਦੀਆਂ ਖੇਡਾਂ ਉਹ ਨਾ ਖੇਡੀਆਂ ਜਾਣ। ਪੀੜਤਾਂ ਪਰਿਵਾਰਾਂ ਨੂੰ ਪੀੜਤ ਮੰਨ ਕੇ ਉਹਨਾਂ ਨੂੰ ਜੋ ਬਣਦੇ ਉਹਨਾਂ ਦੇ ਰਾਈਟ ਨੇ, ਅਕੋਰਡਿੰਗ ਟੂ ਲਾਅ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਦਿੱਤੇ ਜਾਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦਲਜੀਤ ਸਿੰਘ ਬਿੱਲੂ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਸਿਟੀ ਪ੍ਰਧਾਨ ਆ ਤੇ ਮੈਂ ਇੱਕ ਗੱਲ ਦੇਖੀ ਹੈ ਕਿ ਇਕਬਾਲ ਸਿੰਘ ਨੇ 20,000 ਚਿੱਠੀਆਂ ਲਿਖੀਆਂ। ਇਹ ਚਿੱਠੀਆਂ ਨਹੀਂ, ਮੈਂ 20,000 ਦਰਖਾਸਤਾਂ ਕਹਿ ਰਿਹਾ ਮਤਲਬ। ਤੇ ਮੈਂ ਇਹਨਾਂ ਦਾ ਦੇਖ ਕੇ ਇੱਕ ਮੈਂ ਹੋਰ ਦੇਖਿਆ ਕਿ ਭੈਣ ਦੇ ਨਾਲ ਤਾਂ ਜਿਹੜਾ ਹੋਇਆ, ਮਤਲਬ ਇਹਨਾਂ ਨੇ ਪੁਲਿਸ ਵਾਲਿਆਂ ਨੇ ਕੀਤਾ, ਤੇ ਇਹ ਹਮੇਸ਼ਾ ਗੁੰਡਿਆਂ ਨੂੰ ਬਚਾਉਂਦੀ ਆ ਪੁਲਿਸ ਆ ਜਿਹੜੀ। ਪੁਲਿਸ ਨੇ ਗੁੰਡਿਆਂ ਦਾ ਹੀ ਸਾਥ ਦੇਣਾ ਵਾ, ਅੱਜ ਤੱਕ ਪਹਿਲਾਂ ਵੀ ਦਿੱਤਾ ਵਾ ਤੇ ਹੁਣ ਵੀ ਦਿੰਦੇ ਆ ਇਹ। ਤਾਂ ਇਹਨਾਂ ਦੇ ਵਿੱਚ ਠੀਕ ਆ ਵੀ ਸਾਰੇ ਅਫਸਰ ਨਹੀਂ ਇੱਕੋ ਜਿਹੇ ਹੁੰਦੇ, ਮਤਲਬ ਚੰਗੇ ਵੀ ਹੁੰਦੇ ਆ ਵਿੱਚ ਤੇ, ਪਰ ਜ਼ਿਆਦਾਤਰ ਜਿਹੜੇ ਅਫਸਰ ਆ ਇਹ ਗੁੰਡਿਆਂ ਦਾ ਤੇ ਪੈਸੇ ਵਾਲਿਆਂ ਦਾ ਤੇ ਸਿਆਸੀ ਲੋਕਾਂ ਦੇ ਦਬਾਅ ਤੇ ਕੰਮ ਕਰਦੇ ਆ। ਇਸੇ ਤਰ੍ਹਾਂ ਇੱਕ ਭੈਣ ਕੁਲਵੰਤ ਕੌਰ ਦੀ ਮਿਸਾਲ ਲੈ ਲਓ, 20,000 ਚਿੱਠੀਆਂ, 20,000 ਦਰਖਾਸਤਾਂ, ਕਿੰਨੇ ਚਿਰ ਦਾ, ਕਿੰਨੇ ਸਾਲਾਂ ਤੋਂ ਇਕਬਾਲ ਸਿੰਘ ਜੀ ਮਤਲਬ ਇਸ ਸੰਘਰਸ਼ ਦੇ ਵਿੱਚ ਲੜ ਰਹੇ ਆ। ਤਾਂ ਇਹਨਾਂ ਨੂੰ ਦੇਖ ਕੇ ਮੈਨੂੰ ਇੱਕ ਹੋਰ ਗੱਲ ਨਵੀਂ ਯਾਦ ਆਈ ਕਿ ਇਹਨਾਂ ਦੇ ਇੰਨੇ ਹੌਸਲੇ ਬੁਲੰਦ ਆ ਕਿ ਇੰਨੇ ਸਾਲਾਂ ਤੋਂ ਇਹ ਲੜ ਰਹੇ ਆ। ਇਸੇ ਤਰ੍ਹਾਂ ਮੇਰੀ ਮਾਤਾ ਮੁਖਤਿਆਰ ਕੌਰ ਰਸੂਲਪੁਰ ਦੀ, ਉਹਨਾਂ ਧੋਖਾ ਕੀਤਾ ਗਿਆ, ਧੋਖੇ ਦੀ ਦਰਖਾਸਤ ਦਿੱਤੀ ਗਈ 2 ਸਾਲ ਪਹਿਲਾਂ, ਤਾਂ ਇਹ ਪ੍ਰਸ਼ਾਸਨ ਨੇ ਉਹਦੀਆਂ ਦਰਖਾਸਤਾਂ ਦੱਬ ਲਈਆਂ। ਜਿਹੜੇ ਗੁੰਡੇ ਸੀਗੇ, ਜਿਹੜੇ ਇਹ ਕ੍ਰਾਈਮ ਕਰਨ ਵਾਲੇ ਸੀ, ਉਹਨਾਂ ਦੀ ਪਿੱਠ ਦੇ ਉੱਤੇ ਖੜ੍ਹ ਕੇ ਇਹਨਾਂ ਨੇ ਦੁਬਾਰਾ ਉਹ ਦਰਖਾਸਤਾਂ ਓਪਨ ਕਰ ਲਈਆਂ। ਤਾਂ ਮੁਖਤਿਆਰ ਕੌਰ ਨੂੰ ਹੀ ਦੋਸ਼ੀ ਠਹਿਰਾਉਣ ਲਈ ਉਹਨਾਂ ਦੀ ਦਰਖਾਸਤਾਂ ਲਾਗੂ ਕਰਕੇ ਤੇ ਉਹਨਾਂ ਨੂੰ ਪਰਵਾਨੇ ਭੇਜਣੇ ਸ਼ੁਰੂ ਕਰਤੇ ਕਿ ਸਿਆਸੀ ਦਬਾਅ ਥੱਲੇ ਇਹਨਾਂ ਨੂੰ ਦਬਾ ਲਈਏ। ਇਹ ਸਰਕਾਰਾਂ ਦਾ, ਇਹ ਪੁਲਿਸ ਪ੍ਰਸ਼ਾਸਨ ਦਾ, ਇਹ ਗੁੰਡੇ ਰਾਜ ਦਾ, ਇਹ ਬੜਾ ਬੜਾ ਬੇੜਾ ਗਰਕ ਹੋਇਆ ਹੋਇਆ ਵਾ। ਅਸੀਂ ਆਵਾਜ਼ ਜਿਹੜੀ ਆ ਅਸੀਂ ਦੁਨੀਆ ਲੈਵਲ ਤੇ ਲੈ ਕੇ ਜਾਵਾਂਗੇ, ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਜੋ ਵੀ ਹੋਊਗਾ ਅਸੀਂ ਕਰਾਂਗੇ। ਸੰਘਰਸ਼ ਜਿੰਦਾਬਾਦ।
ਮੈਂ ਬਲਵਿੰਦਰ ਸਿੰਘ ਕੋਠੇ ਪੋਨਾ, ਕਿਰਤੀ ਕਿਸਾਨ ਯੂਨੀਅਨ ਬਲਾਕ ਸਕੱਤਰ। ਅੱਜ ਤੀਸਰੇ ਸਾਲ ਦੇ ਵਿੱਚ ਇਸ ਧਰਨੇ ਨੇ ਆਪਣਾ ਕਦਮ ਧਰਿਆ, ਪਰ ਹੁਣ ਸਮੇਂ ਅਨੁਸਾਰ ਇਹ ਇਕੱਠ ਥੋੜ੍ਹਾ ਜਿਹਾ ਅੱਜ ਘੱਟ ਹੋਇਆ, ਕਿਉਂਕਿ ਵਾਢੀ ਦਾ ਜ਼ੋਰ ਆ। ਇਹ ਵੀ ਇਕੱਠ ਥੋੜ੍ਹੀ ਕੁਦਰਤੀ ਆਫਤ ਆਈ ਕਰਕੇ ਅੱਜ ਇੱਥੇ ਰੱਖਿਆ ਗਿਆ। ਨਾਲ ਹੀ ਸੰਤ ਰਾਮਦਾਸ ਜੀ ਦੇ ਜਨਮ ਦਿਨ ਤੇ ਅੱਜ ਇੱਥੇ ਇਕੱਠ ਦੇ ਸੰਬੋਧਨ 'ਚ ਹੀ ਅਸੀਂ ਉਹਨਾਂ ਨੂੰ ਵੀ ਸ਼ਰਧਾਂਜਲੀ ਅਰਪਣ ਕੀਤੀ ਅਤੇ ਅੱਜ ਇੱਥੇ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜੋ ਇਹ ਪੀੜਤ ਪਰਿਵਾਰਾਂ ਵਿੱਚੋਂ ਮਨਪ੍ਰੀਤ ਕੌਰ, ਇਸ ਪੀੜਤ ਪਰਿਵਾਰ ਨੂੰ ਆਪਣੀ FIR ਦੇ ਵਿੱਚ ਦਰਜ ਨਹੀਂ ਕੀਤਾ, ਇੱਥੇ ਦਰਜ ਕੀਤਾ ਜਾਵੇ, ਤਾਂ ਕਿ ਉਸ ਪਰਿਵਾਰ ਨੇ ਵੀ ਬਹੁਤ ਜ਼ਿਆਦਾ ਆਪਣੇ ਇਸ ਸਮੇਂ ਦੇ ਵਿੱਚ ਤਸ਼ੱਦਦ ਝੱਲਿਆ ਵਾ ਅਤੇ ਜੋ ਬੀਬੀ ਕੁਲਵੰਤ ਕੌਰ ਦੇ ਕਾਤਲ ਨੇ ਆਪਣੇ ਇਹ ਉਸ ਸਮੇਂ ਦੇ SHO, ਉਹਨਾਂ ਮੁਲਾਜ਼ਮਾਂ ਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।